ਰੋਜ਼ ਤੁਸੀਂ ਪੜ੍ਹਦੇ ਹੋ, ਨੈਣੀ ਦੇਖੋ ਗੁਰ ਦਰਸ਼ਨੋ, ਗੁਰ ਚਰਣੀ ਮੱਥਾ, ਪੈਰੀ ਮਾਰਗ ਗੁਰ ਚੱਲਦਾ, ਪੱਖਾ ਫੇਰੀ ਹੱਥਾ। ਇਹ ਹੈ ਹੱਥੀਂ ਸੇਵਾ ਕਰਨੀ, ਪੱਖਾ ਚੱਲ ਲਿਆ, ਆਟਾ ਪੀਹ ਲਿਆ, ਇਹ ਵੀ ਸਫਲੀ ਹੈ। ਦੂਸਰਾ ਹੈ ਉਪਾਸ਼ਨਾ, ਗੁਰ ਕੀ ਸੇਵਾ, ਗੁਰ ਭਗਤ ਹੈ ਵਿਰਲਾ ਪਾਏ, ਭਗਤੀ ਕਰਨੀ। ਕਈ ਸਰੀਰ ਕਰਕੇ ਨਹੀਂ ਸੇਵਾ ਕਰ ਪਾਉਂਦੇ, ਭਗਤੀ ਕਰ ਲੈਣ। ਜਿਨ੍ਹਾਂ ਕੋਲੋਂ ਚੌਂਕੜਾ ਨਹੀਂ ਵੱਜਦਾ, ਉਹ ਹੱਥੀਂ ਸੇਵਾ ਕਰ ਲੈਣ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ, ਗੁਰ ਸਬਦੀ ਹਰ ਪਾਈਐ, ਹਰ ਪਾਰ ਲੰਘਾਏ। ਜਿਹਨੇ ਸੇਵਾ ਕੀਤੀ ਉਹ ਪਾਰ ਲੰਘੇਗਾ ਰੋਗਾਂ ਤੋਂ, ਸੋਗਾਂ ਤੋਂ, ਚੁਰਾਸੀ ਲੱਖ ਜੂਨਾਂ ਤੋਂ। He will be emancipated, ਮੁਕਤ ਹੋਵੇਗਾ, ਉਹਨੂੰ ਨਿਜਾਤ ਮਿਲੇਗੀ।